ਹਾਂਜੀ ਦੋਸਤੋ, ਕੀ ਹਾਲ ਚਾਲ? ਤੇ ਦੋਸਤੋ, ਆਪਣੇ ਨਾਲ ਅੱਜ ਨੇ ਸਰਦਾਰ gurmeetSinghSandhu ਜੀ। ਕਿ ਸਰ ਜੀ, ਜਿਹੜਾ ਆਪਣੇ ਮੱਟ ਸੇਰੋਂ ਵਾਲੇ ਨੇ ਆਪਣੇ ਸਹਿਬਜਾਦਿਆਂ ਬਾਰੇ ਜੋ ਪੋਸਟ ਲਿਖੀ ਆ, ਕਿ ਤੁਹਾਡੇ ਬਾਰੇ ਉਹਦੇ ਕੀ ਵਿਚਾਰ ਨੇ?
ਹਾਂ ਦੇਖ ਵਿਕਰਮ, ਜਿਹੜਾ ਉਹਨਾਂ ਨੇ ਮੱਟ ਸੇਰੋਂ ਵਾਲੇ ਨੇ ਇਹ ਬਹੁਤ ਹੀ ਇੱਕ ਆਪਾਂ ਇਹ ਕਹਿ ਸਕਦੇ ਹਾਂ ਕਿ ਇੰਨਾ ਮਤਲਬ ਭੱਦਾ ਉਹਨੇ ਇਹ ਇੱਕ ਪੋਸਟ ਲਿਖੀ ਆ, ਜਾਂ ਉਹਦੀ ਆਪਾਂ ਇਹ ਕਹਿ ਸਕਦੇ ਹਾਂ ਕਿ ਉਹਨੇ ਇੱਕ ਇੰਨੀ ਮਾੜੀ ਸ਼ਬਦਾਵਲੀ, ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹੂੰਗਾ ਕਿ ਉਹਦੀ ਜਿਹੜੀ ਸ਼ਬਦਾਵਲੀ ਹੈ ਨਾ, ਜਿਹਦੇ 'ਚ ਉਹਨੇ ਮਤਲਬ ਲਿਖਿਆ ਗਾ ਕਿ ਕਿਉਂ ਜੇ ਚਮਤਕਾਰ ਹੁੰਦਾ ਤਾਂ ਕਿਉਂ ਕੋਈ ਪਿਤਾ ਆਪਣੇ ਬੱਚਿਆਂ ਨੂੰ ਮਰਵਾਉਂਦਾ, ਆਪਣੇ ਨਿਆਣਿਆਂ ਨੂੰ ਮਰਵਾਉਂਦਾ, ਸੌਰੀ, ਉਹਨੇ ਲਿਖਿਆ ਕਿ ਨਿਆਣਿਆਂ ਨੂੰ ਕਿਉਂ ਮਰਵਾਉਂਦਾ। ਉਹਨੂੰ ਇੰਨੀ ਨਹੀਂ ਮਤਲਬ ਅਕਲ ਹੈਗੀ ਕਿ ਮੈਂ ਜਿਹੜੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ, ਉਹ ਕੋਈ ਨਿਆਣੇ ਨਹੀਂ ਸੀਗੇ। ਉਹ ਤਾਂ ਉਹਨਾਂ ਨੂੰ ਬਾਬਾ ਫਤਿਹ ਸਿੰਘ ਜਾਂ ਬਾਬਾ ਜ਼ੋਰਾਵਰ ਸਿੰਘ ਉੱਦਾਂ ਹੀ ਨਹੀਂ ਕਿਹਾ ਜਾਂਦਾ ਹੈਗਾ ਕਿ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਕੋਈ ਤਖੱਲਸ ਆ ਉਹਨਾਂ ਦਾ। ਨਹੀਂ, ਉਹਨਾਂ ਦੀ ਜਿਹੜੀ ਉਮਰ ਦੇ ਨਾਲੋਂ ਉਹ ਹਜ਼ਾਰਾਂ ਸਾਲ ਵੱਡੀ ਉਮਰ ਦੇ ਲੋਕਾਂ ਜਿੰਨੀ ਉਹਦੀ ਜਿਹੜੀ ਮਤਲਬ ਉਹਨਾਂ ਦੀ ਸੋਚ ਹੈ ਉਹ ਉੱਚੀ ਹੈਗੀ, ਜਿਸ ਕਾਰਨ ਕਰਕੇ ਉਹਨਾਂ ਨੂੰ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਕਿਹਾ ਜਾਂਦਾ ਗਾ। ਕਿਉਂਕਿ ਜਿਹੜੀ ਉਹ ਗੱਲ ਕਰਦਾ ਗਾ ਚਮਤਕਾਰ ਦੀ, ਚਮਤਕਾਰ ਤਾਂ ਉਹਨੂੰ ਮੈਂ ਪੁੱਛਣਾ ਚਾਹੁੰਦਾ ਗਾ ਕਿ ਦੋ ਛੋਟੇ ਸਾਹਿਬਜ਼ਾਦੇ ਜਿਨ੍ਹਾਂ ਦੀ ਉਮਰ ਮਹਿਜ 5 ਤੇ 7 ਸਾਲ ਦੀ ਉਮਰ ਹੈਗੀ, ਉਸ ਉਮਰ ਦੇ ਵਿੱਚ ਸ਼ਹਾਦਤ ਪ੍ਰਾਪਤ ਕਰ ਜਾਣਾ, ਕੀ ਇਹ ਚਮਤਕਾਰ ਨਹੀਂ ਹੈਗਾ? ਕੀ ਦੋ ਛੋਟੇ ਸਾਹਿਬਜ਼ਾਦਿਆਂ ਵੱਲੋਂ ਜਿਹੜਾ ਵਜੀਦਾ ਉਸ ਸਮੇਂ ਮਤਲਬ ਸਰਹੰਦ ਦਾ ਸੂਬਾ ਸੀਗਾ, ਸਰਹੰਦ ਸੂਬਾ ਤੇ ਉਹਦੇ ਕਾਜੀ ਤੇ ਹੋਰ ਨਵਾਬ ਜਿੰਨੇ ਉੱਥੇ ਬੈਠੇ ਸੀਗੇ, ਇੰਨੀ ਵੱਡੀ ਕਚਹਿਰੀ ਦੇ ਵਿੱਚ ਉਹ ਸਾਹਿਬਜ਼ਾਦਿਆਂ ਵੱਲੋਂ ਵਜੀਦੇ ਦੀ ਅੱਖ ਦੇ ਵਿੱਚ ਅੱਖ ਪਾ ਕੇ ਇਹ ਕਹਿਣਾ ਕਿ ਜਦੋਂ ਵਜੀਦੇ ਨੇ ਕਿਹਾ ਕਿ ਜੇ ਤੁਹਾਨੂੰ ਛੱਡ ਦਿੱਤਾ ਜਾਵੇ ਤਾਂ ਤੁਸੀਂ ਕੀ ਕਰੋਗੇ, ਤਾਂ ਉਹਨਾਂ ਨੇ ਕੜਕਵੀਂ ਆਵਾਜ਼ ਦੇ ਵਿੱਚ ਕਿਹਾ ਸੀਗਾ ਕਿ ਅਸੀਂ ਸਾਡੇ ਗੁਰੂ ਪਿਤਾ ਵਾਂਗੂ ਫੌਜਾਂ ਨੂੰ ਇਕੱਠੇ ਕਰਾਂਗੇ, ਸਿੰਘਾਂ ਨੂੰ ਇਕੱਠੇ ਕਰਾਂਗੇ ਤੇ ਸਿੰਘਾਂ ਨੂੰ ਇਕੱਠੇ ਕਰਕੇ ਜ਼ੁਲਮ ਦਾ ਟਾਕਰਾ ਕਰਾਂਗੇ ਤੇ ਤੇਰਾ ਜਿਹੜਾ ਇਹ ਜ਼ਾਲਮ ਰਾਜ ਹੈ ਤੇ ਔਰੰਗਜ਼ੇਬ ਦਾ ਜਿਹੜਾ ਜ਼ਾਲਮ ਰਾਜ ਆ ਉਹਨੂੰ ਅਸੀਂ ਖਤਮ ਕਰਾਂਗੇ। ਕੀ ਇਹ ਚਮਤਕਾਰ ਨਹੀਂ ਹੈਗਾ? ਕੀ ਉਹਨੂੰ ਨੀਹਾਂ ਦੇ ਵਿੱਚ ਖੜੇ ਸਾਹਿਬਜ਼ਾਦਿਆਂ ਦਾ ਉਹ ਚਮਤਕਾਰ ਦਿਖਾਈ ਨਹੀਂ ਦਿੱਤਾ ਕਿ ਜਿਹੜੇ ਛੋਟੇ ਸਾਹਿਬਜ਼ਾਦੇ ਜਿਨ੍ਹਾਂ ਨੂੰ ਉਹ ਨਿਆਣੇ ਕਹਿੰਦਾ ਗਾ, ਕੀ ਉਹ ਜਦੋਂ ਨੀਹਾਂ ਦੇ ਵਿੱਚ ਖੜ ਗਏ ਚਿਣਨ ਦੇ ਲਈ ਤੇ ਡਰੇ ਨਹੀਂ ਹੈਗੇ ਉਹਨਾਂ ਤੋਂ, ਤਾਂ ਉਹ ਚਮਤਕਾਰ ਤੋਂ ਕੋਈ ਘੱਟ ਥੋੜ੍ਹਾ ਆ? ਕੀ ਕਿੰਨੀਆਂ ਕੁ ਮੈਂ ਉਹਨੂੰ ਉਦਾਹਰਨਾਂ ਦੇਵਾਂ, ਜਿਵੇਂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਪੰਜਵੇਂ ਪਾਤਸ਼ਾਹ ਨੇ ਜਿਹੜੇ, ਕੀ ਪੰਜਵੇਂ ਪਾਤਸ਼ਾਹ ਦਾ ਤੱਤੀ ਤਵੀ ਦੇ ਉੱਪਰ ਬੈਠਣਾ ਕੀ ਇਹ ਚਮਤਕਾਰ ਨਹੀਂ ਹੈਗਾ? ਕੀ ਇਹ ਚਮਤਕਾਰ ਤੋਂ ਘੱਟ ਹੈ ਕਿ ਥੱਲੇ ਤੱਤੀ ਤਵੀ ਹੋਵੇ, ਉੱਪਰੋਂ ਰੇਤਾ ਗਰਮ ਸਿਰ ਦੇ ਵਿੱਚ ਪਾਇਆ ਜਾਂਦਾ ਹੋਵੇ, ਤਾਂ ਵੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੂੰ ਉਹ ਤਪਾ ਨਹੀਂ ਸਕੇ ਹੈਗੇ? ਤੇ ਗੁਰੂ ਸਾਹਿਬ ਉਵੇਂ ਜਿਕਰੀ ਜਿਹੜਾ ਠੰਡਾ ਜਿਵੇਂ ਉਹਨਾਂ ਦਾ ਸੁਭਾਅ ਸੀ ਜਾਂ ਪ੍ਰਮਾਤਮਾ ਦੇ ਨਾਲ ਜੁੜੀ ਹੋਈ ਲਿਵ ਸੀ, ਉਹਨਾਂ ਦੀ ਤੋੜ ਨਹੀਂ ਸਕੇ। ਉਹਨੂੰ ਕੀ ਇਹ ਚਮਤਕਾਰ ਤੋਂ ਘੱਟ ਲੱਗਦਾ? ਕੀ ਇਹ ਚਮਤਕਾਰ ਨਹੀਂ? ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਅਨੰਦਪੁਰ ਸਾਹਿਬ ਤੋਂ ਚੱਲ ਕੇ ਕਿਸੇ ਹੋਰ ਧਰਮ ਦੀ ਖਾਤਰ ਆਪਣਾ ਸੀਸ ਵਾਰਨ ਚੱਲੇ ਨੇ ਤੇ ਉੱਥੇ ਜਾ ਕੇ ਚਾਂਦਨੀ ਚੌਂਕ ਦੇ ਵਿੱਚ ਆਪਣਾ ਸੀਸ ਕਟਾ ਦਿੰਦੇ ਨੇ ਦੂਸਰੇ ਧਰਮ ਦੀ ਖਾਤਰ। ਕੀ ਇਹ ਚਮਤਕਾਰ ਤੋਂ ਕੁਝ ਘੱਟ ਹੈਗਾ? ਕੀ 9 ਸਾਲ ਦੇ ਬਾਲ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਜਦੋਂ ਕਸ਼ਮੀਰੀ ਪੰਡਤ ਕਹਿੰਦੇ ਨੇ ਕਿ ਕਿਸੇ ਸਾਨੂੰ ਔਰੰਗਜ਼ੇਬ ਤੋਂ ਖਤਰਾ, ਸਾਡੇ ਧਰਮ ਨੂੰ ਖਤਰਾ ਹੈ, ਤਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਜਦੋਂ ਪੁੱਛਦੇ ਆ ਗੁਰੂ ਗੋਬਿੰਦ ਸਿੰਘ ਕਿ ਹੁਣ ਕੀ ਕੀਤਾ ਜਾਵੇ, ਤਾਂ ਉਹ ਕਹਿੰਦੇ ਨੇ ਕਿ ਕਿਸੇ ਮਹਾਂਪੁਰਖ ਨੂੰ ਇੱਥੇ ਹੁਣ ਆਪਣਾ ਬਲੀਦਾਨ ਦੇਣਾ ਪਵੇਗਾ। ਤਾਂ 9 ਸਾਲ ਦੀ ਉਮਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਪਿਤਾ ਜੀ, ਤੁਹਾਤੋਂ ਵੱਡਾ ਹੁਣ ਇਸ ਸਮੇਂ ਕੌਣ ਇੱਥੇ ਹੈਗਾ ਤੇ ਤੁਹਾਨੂੰ ਹੀ ਆਪਣਾ ਬਲੀਦਾਨ ਦੇਣਾ ਚਾਹੀਦਾਗਾ। ਕੀ ਇਹ ਚਮਤਕਾਰ ਤੋਂ ਘੱਟ ਹੈਗਾ? ਸੋ ਕਿੰਨੀਆਂ ਹੀ ਉਦਾਹਰਨਾਂ ਨੇਗੀਆਂ। ਭਾਈ ਬਚਿੱਤਰ ਸਿੰਘ ਜਿਹੜਾ ਕਿ 40-45 ਕਿਲੋ ਦਾ ਸਿੱਖ ਸੀਗਾ, ਹਾਥੀ ਮਸਤ ਹਾਥੀ ਸ਼ਰਾਬ ਨਾਲ ਰੱਜਿਆ ਹੋਇਆ ਤੇ ਜਿਹਨੂੰ ਨੇਜੇ ਕਿਰਪਾਨਾਂ ਢਾਲਾਂ ਦੇ ਨਾਲ ਢਕਿਆ ਹੋਇਆ ਲੋਹੇ ਦੇ ਨਾਲ, ਉਸ ਮਸਤ ਹਾਥੀ ਦਾ ਇੱਕ ਸਿੰਘ ਵੱਲੋਂ ਮੁਕਾਬਲਾ ਕਰਨਾ ਕੀ ਇਹ ਚਮਤਕਾਰ ਤੋਂ ਘੱਟ ਹੈ? ਕੀ 1.25 ਲੱਖ ਦੇ ਨਾਲ ਲੜਨਾ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਉਹਨਾਂ ਦਾ ਸ਼ਹਾਦਤ ਪ੍ਰਾਪਤ ਕਰਨਾ, 1.25 ਲੱਖ ਦੇ ਨਾਲ ਲੜਨਾ, ਕੀ ਇਹ ਕੀ ਉਹਨੂੰ ਲੱਗਦਾ ਨਹੀਂ ਕਿ ਇਹ ਚਮਤਕਾਰ ਨੇ? ਸੋ ਇਹ ਜਿਹੜਾ ਇਹਨਾਂ ਨੇ ਜਿਹੜੀ ਆਪਦੀ ਅਕਲ ਦਾ ਮੁਜ਼ਾਹਰਾ ਕੀਤਾਗਾ, ਮੈਂ ਕੱਲ੍ਹ ਵੀ, ਮੈਂ ਸਵੇਰੇ ਵੀ ਇੱਕ ਵੀਡੀਓ ਦੇ ਵਿੱਚ ਕਿਹਾ ਸੀਗਾ ਕਿ ਤੁਹਾਨੂੰ ਤੁਹਾਡਾ ਖੂਬ, ਸਾਨੂੰ ਸਾਡਾ ਖੂਬ। ਤੁਸੀਂ ਆਪਣੇ ਧਰਮ ਦੇ ਵਿੱਚ ਪਰਪੱਕ ਰਹੋ, ਤੁਸੀਂ ਆਪਣੇ ਧਰਮ ਦੀ ਗੱਲ ਕਰੋ, ਆਪਣੇ ਧਰਮ ਦੀਆਂ ਜਿਹੜੀਆਂ ਤੁਹਾਡੇ ਕੁਰਬਾਨੀਆਂ ਨੇ ਜਾਂ ਆਪਣੇ ਧਰਮ ਦੀਆਂ ਜਿਹੜੀਆਂ ਤੁਹਾਡੀਆਂ ਪ੍ਰਾਪਤੀਆਂ ਨੇ ਉਹਨੂੰ ਗਿਣਾਓ। ਬਹੁਤ ਵਧੀਆ ਗੱਲ ਹੈਗੀ, ਤੁਹਾਡਾ ਧਰਮ ਵੀ ਵਧੇ ਫੁੱਲੇ। ਤੇ ਸਾਨੂੰ ਸਾਡੇ ਗੁਰੂਆਂ ਨੇ ਇਹ ਨਹੀਂ ਸਿਖਾਇਆ ਕਿ ਦੂਜੇ ਧਰਮ ਨੂੰ ਨੀਵਾਂ ਕਰਕੇ ਅਸੀਂ ਕਿਸੇ ਹੋਰ ਆਪਣੇ ਧਰਮ ਨੂੰ ਜਿਹੜਾ ਹੈਗਾ ਅਸੀਂ ਉੱਚਾ ਕਰੀਏ, ਕਿਉਂਕਿ ਸਾਡੇ ਧਰਮ ਦੇ ਵਿੱਚ ਤਾਂ ਕੁਰਬਾਨੀਆਂ ਹੀ ਇੰਨੀਆਂ ਹੋਈਆਂ ਹੋਈਆਂ ਨੇ। ਸੋ ਉਹਨੂੰ ਇਹ ਜਿਹੜਾ ਮੱਟ ਸੇਰੋਂ ਵਾਲਾ ਗਾ, ਇਹਨੂੰ ਇਹੀ ਕਹਾਂਗੇ ਕਿ ਤੂੰ ਆਪਣੇ ਧਰਮ ਦੇ ਵਿੱਚ ਪਰਪੱਕ ਰਹਿ ਭਾਈ, ਦੂਜੇ ਧਰਮ ਦੇ ਵਿੱਚ ਜਾ ਕੇ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਜਿਹੜੀਆਂ ਕਿ ਤੇਰੇ ਇਹ ਅਚਾਨਕ ਹੋਈ ਗੱਲ ਨਹੀਂ ਲੱਗਦੀ ਹੈਗੀ। ਤੇਰੀ ਸੋਚ ਦੇ ਵਿੱਚ ਕੋਈ ਜਾਂ ਪਿੱਛੇ ਖੜਾ ਕੋਈ ਦਿਖਾਈ ਦਿੰਦਾ ਹੈਗਾ, ਕੋਈ ਨਾ ਕੋਈ ਤੇਰੇ ਇਸ ਗੱਲ ਦੇ ਵਿੱਚ ਲਿਖਣ ਦਾ ਕੋਈ ਵੀ ਕਾਰਨ ਹੋ ਸਕਦਾ, ਇਹ ਤਾਂ ਤੂੰ ਜਾਣਦਾ ਜਾਂ ਤੇਰਾ ਰੱਬ ਜਾਣਦਾ ਹੈਗਾ, ਪਰ ਤੈਨੂੰ ਇਹ ਗੱਲ ਨਹੀਂ ਕਰਨੀ ਚਾਹੀਦੀ ਸੀ, ਕਿਉਂਕਿ ਸਾਹਿਬਜ਼ਾਦਿਆਂ ਬਾਰੇ ਖਾਸ ਤੌਰ ਤੇ ਹੋਰ ਅਜੇ ਕੋਈ ਹੁੰਦੀ ਹੈ, ਲੇਕਿਨ ਖਾਸ ਤੌਰ ਤੇ ਸਾਹਿਬਜ਼ਾਦਿਆਂ ਬਾਰੇ ਤੈਨੂੰ ਇਸ ਤਰ੍ਹਾਂ ਦੀ ਜਿਹੜੀ ਗੱਲ ਕਹਿਣੀ, ਚਾਹੇ ਤੈਂ ਮਾਫੀ ਮੰਗ ਹੀ ਲਈ ਆ, ਪਰ ਮਾਫੀ ਵੀ ਕਾਫੀ ਨਹੀਂ ਹੈਗੀ, ਕਿਉਂਕਿ ਮਾਫੀ ਕਿਸੇ ਗਲਤੀ ਦੀ ਮੰਗੀ ਜਾਂਦੀ ਆ, ਤੈਂ ਗਲਤੀ ਨਹੀਂ, ਤੈਂ ਗੁਨਾਹ ਕੀਤਾਗਾ। ਅਸੀਂ ਸ਼ਾਇਦ ਮਾੜਾ ਮੋਟਾ ਤੇਰਾ ਕਦੇ ਪਹਿਲਾਂ ਸੁਣ ਵੀ ਲੈਂਦੇ ਸੀਗੇ, ਪਰ ਇਸ ਗੱਲ ਨੇ ਤੇਰਾ ਜਿਹੜਾ ਸਤਿਕਾਰ ਜਾਂ ਮਾਣ ਜਾਂ ਜੋ ਵੀ ਮਾੜਾ ਮੋਟਾ ਹੈਗਾ ਸੀਗਾ, ਉਹ ਤਾਂ ਆਪਣੇ ਆਪ ਹੀ ਖਤਮ ਕੀਤਾਗਾ। ਤੇ ਇਸ ਕਰਕੇ ਤੈਨੂੰ ਅੱਗੇ ਵਾਸਤੇ ਇਹੀ ਨਸੀਹਤ ਦੇਵਾਂਗੇ ਕਿ ਆਪਣਾ ਤੂੰ ਆਪਣੇ ਧਰਮ 'ਚ ਪਰਪੱਕ ਰਹਿ। ਹਾਂਜੀ।
ਕਿ ਸਿੱਧੂ ਮੂਸੇਵਾਲੇ ਦੀ ਪਿਤਾ ਦੀ ਜੋ ਚਰਚਾ ਹੋ ਰਹੀ ਹੈ ਕਿ ਉਹ ਚੋਣ ਲੜਨਗੇ, ਤਾਂ ਕੀ ਹੋ ਸਕਦਾ ਹੈ ਕਿ ਉਹ ਕਾਂਗਰਸ ਦੇ ਜੀ ਉਮੀਦਵਾਰ ਹੋਣਗੇ?
ਇਹਦੇ 'ਚ ਵਿਕਰਮ ਦੇਖੋ ਇਹ ਹੈ ਫਿਲਹਾਲ, ਕਿਉਂਕਿ ਜਿਹੜਾ ਸਿੱਧੂ ਮੂਸੇਵਾਲੇ ਦੇ ਪਿਤਾ ਜੀ ਨੇਗੇ ਬਲਕੌਰ ਸਿੰਘ ਜੀ, ਉਹਨਾਂ ਦੀ ਜਿਹੜੀ ਚਰਚਾ ਹੋ ਰਹੀ ਹੈਗੀ, ਉਹਦਾ ਐਕਚੁਅਲੀ ਕੀ ਹੈਗਾ ਕਿ ਉਹ ਜਿਹੜਾ ਅਮਰਿੰਦਰ ਸਿੰਘ ਰਾਜਾ ਹੈਗਾ, ਜਿਹੜਾ ਪ੍ਰਧਾਨ ਹੈ ਇਸ ਸਮੇਂ ਕਾਂਗਰਸ ਦਾ, ਉਹਦੇ ਬਹੁਤ ਨੇੜੇ ਉਹਨਾਂ ਦਾ ਆਪਸ ਵਿੱਚ ਪਰਿਵਾਰਕ ਰਿਲੇਸ਼ਨ ਨੇਗੇ, ਜਿਸ ਕਾਰਨ ਕਰਕੇ ਸੰਭਾਵਨਾ ਇਹ ਹੈਗੀ ਹੈ, ਕਿਉਂਕਿ ਜਿਹੜਾ ਬਲਕੌਰ ਸਿੰਘ ਵੱਲੋਂ ਕਈ ਵਾਰੀ ਬਿਆਨ ਇਹ ਦਿੱਤਾ ਗਿਆਗਾ ਕਿ ਜਿਹੜਾ ਮੈਨੂੰ ਖਾਸ ਤੌਰ ਤੇ ਜਦੋਂ ਹੁਣ ਬੱਚਾ ਉਹਨਾਂ ਦਾ ਛੋਟਾ ਸ਼ੁਭਦੀਪ ਸਿੱਧੂ ਮੂਸੇਵਾਲਾ ਉਹਨਾਂ ਦੇ ਘਰੇ ਆਇਆ ਸੀਗਾ, ਤਾਂ ਉਹਨਾਂ ਨੇ ਇਹ ਬਿਆਨ ਦਿੱਤਾ ਸੀ, ਕਿਉਂਕਿ ਉਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਸੀਗਾ, ਉਹ ਬੱਚੇ ਦੇ ਕਾਗਜ਼ ਮੰਗੇ ਜਾ ਰਹੇ ਸੀਗੇ ਤੇ ਬੱਚੇ ਦੇ ਸਬੂਤ ਮੰਗੇ ਜਾ ਰਹੇ ਸੀਗੇ।
ਹਾਂਜੀ, ਹਾਂਜੀ,
ਉਸ ਸਮੇਂ ਵੀ ਇੱਕ ਅੱਧੀ ਵਾਰ ਪਹਿਲਾਂ ਵੀ ਉਹਨਾਂ ਨੇ ਦੁਖੀ ਹੋ ਕੇ ਕਿਹਾ ਸੀਗਾ ਕਿ ਜੇਕਰ ਮੈਨੂੰ ਇਨਸਾਫ ਨਹੀਂ ਮਿਲਦਾ ਤਾਂ ਮੈਂ ਆਪਦੇ ਇਨਸਾਫ ਦੀ ਖਾਤਰ, ਆਪਣੇ ਪੁੱਤਰ ਦਾ ਇਨਸਾਫ ਲੈਣ ਦੀ ਖਾਤਰ, ਲੋਕਾਂ ਦੇ ਇਨਸਾਫ ਲੈਣ ਦੀ ਖਾਤਰ, ਜਿਹੜੀ ਲੜਾਈ ਮੇਰੇ ਪੁੱਤ ਨੇ ਸ਼ੁਰੂ ਕੀਤੀ ਸੀ ਉਸ ਲੜਾਈ ਨੂੰ ਪੂਰਾ ਕਰਨ ਦੀ ਖਾਤਰ ਮੈਨੂੰ ਖੁਦ ਹੀ ਜਿਹੜਾ ਲੋਕ ਸਭਾ ਦੇ ਵਿੱਚ ਜਾਣਾ ਚਾਹੀਦਾਗਾ। ਇਹ ਕਹਿੰਦਾ ਮੈਂ ਕਈ ਵਾਰੀ ਸੋਚਦਾ ਹੁੰਨਾਗਾ ਕਿ ਮੈਨੂੰ ਆਪਣੀ ਲੜਾਈ ਤੇ ਲੋਕਾਂ ਦੀ ਲੜਾਈ ਖੁਦ ਲੜਨੀ ਹੀ ਪੈਣੀ ਆ, ਮੈਨੂੰ ਖੁਦ ਹੀ ਜਾ ਕੇ ਲੋਕ ਸਭਾ ਦੇ ਵਿੱਚ ਇਹ ਸਵਾਲ ਚੁੱਕਣੇ ਪੈਣੇ ਨੇ ਜਾਂ ਚੁੱਕਣੇ ਚਾਹੀਦੇ ਨੇ। ਇਸ ਕਰਕੇ ਉਹਨੇ ਮਤਲਬ ਇਸ਼ਾਰਾ ਤਾਂ ਕੀਤਾਗਾ, ਪਰ ਹੁਣ ਜਿਹੜੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਆ ਉਹ ਇਹ ਆ ਰਹੀ ਹੈਗੀ ਕਿ ਸ਼ਾਇਦ ਇਹ ਫੈਸਲਾ ਹੋ ਚੁੱਕਿਆ ਗਾ। ਲੇਕਿਨ ਉਹ ਕਿਹੜੀ ਸੀਟ ਤੋਂ ਲੜਦੇ ਨੇ, ਕਿਉਂਕਿ ਬਠਿੰਡੇ ਦੀ ਵੀ ਗੱਲ ਹੋ ਰਹੀ ਆ, ਪਰ ਬਠਿੰਡੇ ਤੋਂ ਅਮਰਿੰਦਰ ਸਿੰਘ ਰਾਜੇ ਦੀ ਪਤਨੀ ਆਪਦੀ ਵਾਈਫ ਹੈ ਜਿਹੜੀ, ਉਹਦੀ ਖਾਤਰ ਵੀ ਗੱਲ ਚੱਲ ਰਹੀ ਆ। ਤੇ ਦੂਸਰੇ ਨੰਬਰ ਤੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਵੀ ਗੱਲ ਚੱਲ ਰਹੀ ਆ ਕਿ ਹੋ ਸਕਦਾ ਉਹਨਾਂ ਨੂੰ ਸੰਗਰੂਰ ਤੋਂ ਕੈਂਡੀਡੇਟ ਬਣਾ ਦਿੱਤਾ ਜਾਵੇ।
ਹਾਂਜੀ।
ਇਹ ਵੈਸੇ ਅਨਾਉਂਸ ਤਾਂ ਨਹੀਂ ਹੋਇਆ, ਪਰ ਗੱਲ ਜੋ ਜਿੰਨੀ ਕੁ ਸੂਤਰਾਂ ਤੋਂ ਪਤਾ ਲੱਗਿਆ ਇਹ ਹੈ ਕਿ ਉਹ ਚੋਣ ਲੜਨ ਜਾ ਰਹੇ ਨੇ।
ਠੀਕ ਹੈ।
ਟਿਕਟ ਹੈ ਜਿਹੜੀ ਉਹਨਾਂ ਦੀ ਉਹ ਤਕਰੀਬਨ ਫਾਈਨਲ ਹੋਈ ਹੋਈ ਆ, ਤੇ ਉਹ ਕਦੋਂ ਅਨਾਉਂਸ ਹੁੰਦੀ ਆ, ਅਸਲ ਦੇ ਵਿੱਚ ਤਾਂ ਇਹ ਸਵਾਲਾਂ ਦੇ ਜਵਾਬ ਮਤਲਬ ਉਦੋਂ ਹੀ ਮਿਲਣਗੇ ਜਦੋਂ ਇਹ ਆਪਣਾ ਅਨਾਉਂਸਮੈਂਟ ਹੋ ਜੂਗੀ। ਤੇ ਇਸ ਕਰਕੇ ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ। ਲੇਕਿਨ ਇੱਕ ਚੀਜ਼ ਨਾਲ ਇਹ ਜ਼ਰੂਰ ਆ, ਜੇਕਰ ਸਿੱਧੂ ਮੂਸੇਵਾਲੇ ਸੰਗਰੂਰ ਤੋਂ ਆ ਜਾਂਦੇ ਨੇ ਤਾਂ ਇੱਥੇ ਵੀ ਚੋਣਾਂ ਦੇ ਜਿਹੜੇ ਨਤੀਜੇ ਨੇ ਬਹੁਤ ਹੀ ਮਤਲਬ ਅਚਰਜ ਭਰਪੂਰ ਹੋਣਗੇ, ਕਿਉਂਕਿ ਜਿਹੜਾ ਇੱਕ ਕੈਂਡੀਡੇਟ ਦੇ ਆਉਣ ਨਾਲ ਜਿਹੜੇ ਨਤੀਜੇ ਨੇ ਬਹੁਤ ਉਹਦੇ ਵਿੱਚ ਚੇਂਜਸ ਆ ਜਾਂਦੀਆਂ ਨੇਗੀਆਂ, ਕਿਉਂਕਿ ਜਿਹੜੀ ਵੋਟ ਆਮ ਵੋਟ ਜਿਵੇਂ ਗੁੱਸੇ ਵਾਲੀ ਵੋਟ, ਸਰਕਾਰ ਦੇ ਖਿਲਾਫ ਵਾਲੀ ਵੋਟ ਹੈ, ਹੋ ਸਕਦਾ ਨਹੀਂ ਕਾਂਗਰਸ ਨੂੰ ਆਪਣੇ ਅਕਾਲੀ ਦਲ ਨੂੰ ਪੈਂਦੀ, ਪਰ ਜੇਕਰ ਸਿੱਧੂ ਮੂਸੇਵਾਲਾ ਆ ਜਾਂਦਾ, ਉਹਦੇ ਪਿਤਾ ਜੀ ਆ ਜਾਂਦੇ ਨੇ ਬਲਕੌਰ ਸਿੰਘ, ਤਾਂ ਜਿੰਨੀ ਗੁੱਸੇ ਵਾਲੀ ਵੋਟ ਹੈਗੀ, ਜਿੰਨੀ ਮਤਲਬ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਖਿਲਾਫ ਗੁੱਸਾ ਹੈਗਾ ਲੋਕਾਂ ਨੂੰ, ਤਾਂ ਉਹ ਸਾਰੀ ਦੀ ਸਾਰੀ ਵੋਟ ਹੈ ਜਿਹੜੀ ਉਹ ਬਲਕੌਰ ਸਿੰਘ ਨੂੰ ਪਵੇਗੀ, ਤੇ ਉਹਦੇ ਵਿੱਚ ਅਕਾਲੀ ਦਲ ਦਾ ਵੀ ਨੁਕਸਾਨ ਹੋ ਸਕਦਾ।
ਹਾਂਜੀ। ਹਾਂਜੀ। ਹਾਂਜੀ।
ਤੇ ਜੇਕਰ ਉਹ ਬਠਿੰਡੇ ਤੋਂ ਚਲੇ ਜਾਂਦੇ ਨੇ ਤੇ ਬਠਿੰਡੇ ਤੋਂ ਵੀ ਮਤਲਬ ਦੇਖਣ ਵਾਲੇ ਹੋਣਗੇ ਰਿਜ਼ਲਟ, ਕਿਉਂਕਿ ਫਿਰ ਤਾਂ ਇੱਕ ਗੱਲ ਕਲੀਅਰ ਹੀ ਹੋ ਜਾਊਗੀ ਕਿ ਜਿਹੜੀ ਰਾਜੇ ਅਮਰਿੰਦਰ ਵਾਲੀ ਗੱਲ ਹੈ ਚੋਣ ਲੜਨ ਵਾਲੀ, ਤੇ ਉੱਥੋਂ ਫਿਰ ਸਾਬਤ ਹੀ ਹੋ ਜਾਣਾਗਾ ਕਿ ਉਹ ਹਰਸਿਮਰਤ ਕੌਰ ਤੋਂ ਘਬਰਾ ਗਏ ਨੇ, ਡਰ ਗਏ ਨੇ। ਹਰਸਿਮਰਤ ਕੌਰ ਦੇ ਸਾਹਮਣੇ ਖੜਨ ਦਾ ਫਿਰ ਉਹਨਾਂ ਦਾ ਇਹਦਾ ਮਤਲਬ ਤਾਂ ਇਹੀ ਹੋਊਗਾ ਵੀ ਹੀਆਂ ਪੈ ਨਹੀਂ ਰਿਹਾ, ਤੇ ਉਹਨਾਂ ਨੇ ਆਪਣਾ ਜਿਹੜਾ ਇੱਕ ਫਿਰ ਬਹਾਨਾ ਬਣਾ ਕੇ ਇਹਦੇ ਚੋਂ ਨਿਕਲ ਜਾਣਾ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੂੰ ਟਿਕਟ ਦੇਣੀ ਪੈ ਗਈ, ਇਸ ਕਰਕੇ ਮੈਂ ਨਾਲੇ ਤਾਂ ਆਪਦੇ ਆਪ ਨੂੰ ਇਹ ਸ਼ੋਅ ਕਰੂਗਾ ਵੀ ਮੈਂ ਕੁਰਬਾਨ ਕਰਤੀ ਆਪਦੀ ਟਿਕਟ ਜਾਂ ਮੈਂ, ਕਿਉਂਕਿ ਅੱਜ ਕੱਲ੍ਹ ਜਿਹੜੇ ਲੀਡਰ ਨੇ ਉਹ ਤਾਂ ਚੀਚੀ ਨੂੰ ਨਹੁੰ ਲਾ ਕੇ ਸ਼ਹੀਦ ਬਣ ਜਾਂਦੇ ਨੇ।
ਹਾਂਜੀ। ਹਾਂਜੀ।
ਫਿਰ ਹੋ ਸਕਦਾ ਕਿ ਉਹ ਆਪਦੇ ਆਪ ਨੂੰ ਇਹ ਸ਼ਹੀਦ ਸ਼ੋਅ ਕਰਨ ਵੀ ਮੈਂ ਬਹੁਤ ਵੱਡੀ ਕੁਰਬਾਨੀ ਕਰਤੀ, ਆਪਦੀ ਪਤਨੀ ਦਾ ਜਿਹੜਾ ਟਿਕਟ ਹੈ ਉਹ ਮੈਂ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੂੰ ਦੇ ਕੇ ਬਹੁਤ ਵੱਡੀ ਕੁਰਬਾਨੀ ਕੀਤੀ ਆ। ਪਰ ਜਦੋਂ ਕਿ ਉਹਦੇ ਵਿੱਚੋਂ ਗੱਲ ਇਹੀ ਨਿਕਲੂਗੀ ਕਿ ਉਹ ਹਰਸਿਮਰਤ ਕੌਰ ਦੇ ਸਾਹਮਣੇ ਲੜਾਈ ਲੜਨ ਦੀ ਹਿੰਮਤ ਜੁਟਾ ਹੀ ਨਹੀਂ ਸਕੇ ਹੈਗੇ, ਕਿਉਂਕਿ ਹਰਸਿਮਰਤ ਕੌਰ ਤੋਂ ਪਹਿਲਾਂ ਵੀ ਆਪਣਾ ਉਹ ਹਾਰ ਖਾ ਚੁੱਕੇ ਨੇਗੇ।
ਹਾਂਜੀ।
ਤੇ ਸੋ ਦੇਖਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਇਹ ਜਿਹੜਾ ਮਤਲਬ ਉਹਨਾਂ ਦੀ ਚੋਣ ਲੜਨ ਵਾਲਾ ਮਾਮਲਾ ਜਿਹੜਾ ਉਹ ਟਿਕਟ ਦੇ ਵਿੱਚ ਬਦਲ ਸਕਦਾ ਜਾਂ ਨਹੀਂ ਬਦਲ ਸਕਦਾ।
ਠੀਕ ਹੈ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।